ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਜਿੱਥੇ ਪੁਲਿਸ ਦੇ ਵੱਲੋਂ 15 ਅਗਸਤ ਤੋਂ ਪਹਿਲਾਂ ਜਿਹੜੀ ਚੌਕਸੀ ਹੈ ਉਹ ਵਧਾ ਦਿੱਤੀ ਗਈ ਤੇ ਇਸੇ ਦਰਮਿਆਨ ਐਸਐਸਪੀ ਅਮਨੀਤ ਕੌਂਡਲ ਦੀ ਅਗਵਾਈ ਦੇ ਵਿੱਚ ਡੀਐਸਪੀਜ਼ ਦੇ ਨਾਲ ਅਤੇ ਉੱਚ ਅਧਿਕਾਰੀ ਜਿਹੜੇ ਇੱਥੇ ਮੌਜੂਦ ਸਨ, ਉਹਨਾਂ ਸਮੇਤ ਫਲੈਗ ਮਾਰਚ ਜਿਹੜਾ ਸ਼ਹਿਰ ਦੇ ਮਹੱਤਵਪੂਰਨ ਇਲਾਕਿਆਂ ਦੇ ਵਿੱਚ ਕੱਢਿਆ ਗਿਆ। ਇਸੇ ਦਰਮਿਆਨ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਮਾੜੇ ਅਨਸਰਾਂ ਦੇ ਖਿਲਾਫ ਪੁਲਿਸ ਤੱਕ ਜਾਣਕਾਰੀ ਪਹੁੰਚਾਈ ਜਾਏ ਤੇ ਇਸ ਦੇ ਨਾਲ ਹੀ ਸ਼ਰਾਰਤੀ ਅਨਸਰਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜਾ ਸ਼ਾਂਤੀ ਨੂੰ ਭੰਗ ਨਹੀਂ ਹੋਣ ਦਿੱਤਾ ਜਾਵੇਗਾ। 15 ਅਗਸਤ ਦੇ ਸਮਾਗਮ ਨੂੰ ਲੈ ਕੇ ਉਸ ਤੋਂ ਪਹਿਲਾਂ ਜਿੱਥੇ ਚੈਕਿੰਗ ਕੀਤੀ ਗਈ ਹੈ, ਤਾਂ ਆਜ਼ਾਦੀ ਦਿਹਾੜੇ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੀ ਚੌਕਸੀ ਤੇ ਮੁਸਤੈਦੀ ਹੈ ਵਧਾ ਦਿੱਤੀ ਗਈ ਹੈ। ਇਸੇ ਨੂੰ ਲੈ ਕੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਪੁਲਿਸ ਦੇ ਵੱਲੋਂ ਕੱਢਿਆ ਗਿਆ ਤੇ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ ਇਸ ਦੀ ਅਗਵਾਈ ਕੀਤੀ ਗਈ ਹੈ।
ਜੀ, ਅਸੀਂ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਸ਼ਹਿਰੀ ਏਰੀਆ 'ਚ ਇੱਕ ਫਲੈਗ ਮਾਰਚ ਕੱਢ ਰਹੇ ਹਾਂ। ਇਹਦਾ ਮੰਤਵ ਹੈ ਕਿ ਜਿਹੜਾ 15 ਅਗਸਤ ਤੋਂ ਪਹਿਲਾਂ ਸਾਡੀ ਪੁਲਿਸ ਦੀ ਪ੍ਰੈਜ਼ੈਂਸ ਹੋਣੀ ਚਾਹੀਦੀ ਹਰ ਜ਼ਿਲ੍ਹੇ 'ਚ। ਇਸੇ ਤਹਿਤ ਹੀ ਬਠਿੰਡਾ ਪੁਲਿਸ ਦੀ ਵੀ ਅਸੀਂ ਵੱਖ-ਵੱਖ ਕੋਈ ਨਾ ਕੋਈ ਕੌਨਫੀਡੈਂਸ ਬਿਲਡਿੰਗ ਮੈਜਰਸ ਕਰ ਰਹੇ, ਕੋਈ ਨਾ ਕੋਈ ਸਰਚ ਆਪਰੇਸ਼ਨ ਚਲਾ ਰਹੇ। ਇਸੇ ਤਰ੍ਹਾਂ ਅੱਜ ਅਸੀਂ ਬਠਿੰਡਾ ਸ਼ਹਿਰ ਦੇ ਇੰਪੋਰਟੈਂਟ ਏਰੀਆਜ਼ 'ਚ ਆਪਣੀ ਜਿਹੜੇ ਐਸਪੀਡੀ ਹੈ ਮੇਰੇ ਨਾਲ ਅਜੇ ਗਾਂਧੀ, ਇਹਨਾਂ ਦੇ ਨਾਲ ਡੀਐਸਪੀ ਸਿਟੀ 1 ਔਰ 2 ਔਰ ਪੀਸੀਆਰ ਦੀ ਟੀਮਸ ਔਰ ਇਹਨਾਂ ਦੇ ਸਿਟੀ ਏਰੀਆ ਦੇ ਐਸਐਚਓਸ ਔਰ ਅਰਾਊਂਡ 100 ਦੇ ਕਰੀਬ ਸਾਡੇ ਕੋਲ ਮੁਲਾਜ਼ਮ ਹੈ। ਅਸੀਂ ਸਾਰੇ ਮਿਲ ਕੇ ਇੱਥੇ ਫਲੈਗ ਮਾਰਚ ਕੱਢਾਂਗੇ ਔਰ ਪਬਲਿਕ ਨੂੰ ਇੱਕ ਮੈਸੇਜ ਹੈ ਕਿ Bathinda Police is present and available for duty ਔਰ ਮਾੜੇ ਅਨਸਰਾਂ ਨੂੰ ਵੀ ਇਸ਼ਾਰਾ ਵੀ ਕੋਈ ਲਾਅ ਐਂਡ ਆਰਡਰ ਨੂੰ ਕੋਈ ਆਪਣੇ ਹੱਥ 'ਚ ਨਾ ਲਏ।
ਤੇ ਨਾਲ ਨਾਲ ਕੋਈ ਚੈਕਿੰਗ ਵੀ ਕੀਤੀ ਜਾਂਦੀ ਹੈ?
ਚੈਕਿੰਗ ਜੀ ਸਾਡੀ ਚੱਲ ਹੀ ਰਹੀ ਹੈ। ਇਹ ਫਿਲਹਾਲ ਅਸੀਂ ਫਲੈਗ ਮਾਰਚ ਕਰਾਂਗੇ, ਬਟ ਅਦਰਵਾਈਜ਼ ਸਾਡੇ ਕੁਛ ਨਾ ਕੁਛ ਚੈਕਿੰਗ ਚੱਲ ਰਹੀ ਹੈ। ਕੋਈ ਹੋਟਲਸ ਦੀ ਚੱਲ ਰਹੀ ਹੈ, ਕੋਈ ਰੇਲਵੇ ਸਟੇਸ਼ਨ, ਬੱਸ ਸਟੈਂਡ, ਕਦੇ ਅਸੀਂ ਡਰੱਗ ਹੌਟਸਪੌਟਸ ਵਿਜ਼ਿਟ ਕਰ ਰਹੇ। ਸੋ ਵੱਖਰੇ ਵੱਖਰੇ ਮੈਜਰਸ ਲਏ ਜਾਂਦੇ ਆ ਸਿਕਿਉਰਿਟੀ ਲਈ ਔਰ ਇਹ ਉਹਨਾਂ ਦਾ ਹੀ ਪਾਰਟ ਹੈ।
ਕਈ ਵਾਰੀ ਕੋਈ ਲਾਵਾਰਸ ਚੀਜ਼ ਮਿਲਦੀ ਹੈ ਤਾਂ ਜੇ ਕੀ ਕਹਿਣਾ ਚਾਹੋਗੇ ਜਨਤਾ ਨੂੰ ਵੀ ਉਹਨੂੰ ਕਿਸ ਤਰ੍ਹਾਂ?
ਸੀ, ਲਾਵਾਰਿਸ ਚੀਜ਼ ਨੂੰ ਸਭ ਤੋਂ ਪਹਿਲਾਂ ਤੇ ਇਹ ਹੈ ਕਿ ਤੁਸੀਂ 112 ਤੇ ਜਾਂ ਜੇ ਤੁਹਾਡੇ ਕੋਲ ਪੁਲਿਸ ਦੇ ਨੰਬਰਸ ਹੈ, ਉਹਨਾਂ ਨੂੰ ਕੰਟੈਕਟ ਕਰੋ। ਬਿਲਕੁਲ ਵੀ ਲਾਵਾਰਿਸ ਚੀਜ਼ ਨੂੰ ਪਬਲਿਕ ਆਪ ਟੱਚ ਨਾ ਕਰੇ, that is the first thing, ਕਿਉਂਕਿ ਇਹਨੂੰ ਅਸੀਂ ਹਮੇਸ਼ਾ ਇੱਕ ਥ੍ਰੈਟ ਦੇ ਐਂਗਲ ਤੋਂ ਹੀ ਲਈਏ ਔਰ ਐਕਸਪਰਟਸ ਹੀ ਉਹਨੂੰ ਟੱਚ ਕਰੇ। ਈਵਨ ਪੁਲਿਸਮੈਨ ਵੀ, ਮੈਂ ਵੀ ਇੱਦਾਂ ਜਾ ਕੇ ਨਹੀਂ ਉਹਨੂੰ ਟੱਚ ਕਰ ਸਕਦੀ। ਸਾਡੀ ਡੈਡੀਕੇਟਿਡ ਟੀਮਸ ਹੁੰਦੀਆਂ, ਉਹਨਾਂ ਨੂੰ ਅਸੀਂ ਰਿਪੋਰਟ ਕਰਾਂਗੇ, ਬਟ ਪਬਲਿਕ ਦੱਸੇ ਜ਼ਰੂਰ ਸਾਨੂੰ, ਬਟ ਆਪ ਉਹਨੂੰ ਜਾ ਕੇ ਨਾ ਟੱਚ ਕਰੇ।